ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਜੱਟਾਂ ਨਾਲ ਸੀਰੀ ਕੌਣ ਰਲਦਾ ਫਕਰਾ? ਤੁਸੀਂ ਰਲਦੇ ਹੋ। ਸਾਈਕਲ ਕਿਹਦਾ ਚੱਕਿਆ ਗਿਆ ਤੀ? ਤੇਰਾ ਚੱਕਿਆ ਗਿਆ ਤੀ ਬੱਕਰਾ। ਐਂ ਦੱਸ, ਸਾਧ ਨੂੰ ਕੌਣ ਮੰਨਦਾ ਵਾ ਫਕਰਾ? ਤੁਸੀਂ ਮੰਨਦੇ ਹੋ ਫਕਰਾ। ਚੱਲੀ ਫਕਰਾ।
ਹੋ ਟੱਲੇ ਵਾਲੇ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਟੱਲੇ ਵਾਲੇ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਠੋਕਰਾਂ ਮਾਰੀ ਸਾਦਾ ਸਹੀਆਂ ਨਹੀਂ ਜਾਣੀਆਂ,
ਠੋਕਰਾਂ ਨੇ ਮਾਰੀ ਸਾਦਾ ਸਹੀਆਂ ਨਹੀਂ ਜਾਣੀਆਂ,
ਠੋਕਰਾਂ ਮਾਰੀ ਸਾਦਾ ਸਹੀਆਂ ਨਹੀਂ ਜਾਣੀਆਂ,
ਠੋਕਰਾਂ ਨਾਲ ਮਾਰੀ ਸਾਦਾ ਸਹੀਆਂ ਨਹੀਂ ਜਾਣੀਆਂ।
ਉਹ ਤੇਰੇ ਦਰਾਂ ਤੇ ਆ ਗਈ ਚੱਲ ਕੇ, ਕੌਰਾਂ ਵਾਲੀ ਲਹਿਰ ਬਣਾਈ ਵੇ।
ਤੂੰ ਐ ਸੋਚਦਾ ਵੀ ਮੈਨੂੰ ਸਾਧ ਪ੍ਰਤੱਖ ਦਿਖਣ ਲੱਗ ਜਾਏ ਫਕਰਾ, ਆਹੀ ਪੁੱਛਣ ਵਾਸਤੇ ਆ। ਜੱਟਾਂ ਨਾਲ ਸੀਰੀ ਰਲਦਾ ਫਕਰਾ। 3.5 ਲੱਖ ਰੁਪਏ ਕਰਜ਼ਾ ਕਿਹਦੇ ਸਿਰ ਚੜ ਗਿਆ ਤੀ ਫਕਰਾ? ਤੇਰੇ ਸਿਰ। ਚੱਲ ਬਾਬਾ ਓਏ।
ਉਹ ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਜੇ ਸਾਧ ਐਂ ਘੜੀਆਂ ਗਿਣਨ ਲੱਗ ਜੇ ਉਹ ਫਕਰਾ, ਪਰਦੇ 'ਚ ਰੱਖ ਲਈਏ ਕਿ ਦੱਸ?